ਐਸੇ ਗੁਰ ਕੋ ਬਲ ਬਲ ਜਾਈਐ।
ਟੈਂਪਰੇਚਰ। ਜਿਹੜੀ ਉਦੋਂ ਉਹਨੇ ਦੱਸੀ ਸੀ, ਜਿਹੜੀ ਆਪਣੇ ਸੋਨਮ ਨੇ ਦੱਸੀ ਸੀ। ਮੈਂ ਕਿਹਾ ਜਿਹੜੀ ਉਹਨੇ ਦੱਸੀ ਵੀ ਏਦਾਂ ਹੋਣੀ ਹੈ। ਉਹਨੇ ਦੱਸੀ ਨਾ ਵੀ ਏਦਾਂ ਹੋਣੀ ਹੈ ਰਿਕਾਰਡਿੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਮੈਂ CEO ਨੈਕਸਜਨ ਉਮੀਦ ਇੰਡੀਆ ਪ੍ਰਾਈਵੇਟ ਲਿਮਟਿਡ। ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਅਸੀਂ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਤਲਣ ਸਾਹਿਬ ਕੈਂਪ ਲਗਾਇਆ ਹੋਇਆ ਆ ਤੇ ਕੈਂਪ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਉਹ ਪਹੁੰਚੀਆਂ ਨੇ। ਆਪ ਜੀ ਵੀ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ ਕਰੋ। ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਆ, ਕਿਸੇ ਦੇ ਮੋਢੇ ਫਰੀਜ਼ ਹੋ ਗਏ ਆ, ਕਿਸੇ ਨੂੰ ਬੈਕ ਪੇਨ ਆ, ਡਿਸਕ ਦੀ ਪ੍ਰੋਬਲਮ ਆ, ਕਿਸੇ ਦੇ ਗੋਡਿਆਂ ਦੀ ਪ੍ਰੋਬਲਮ ਆ, ਪੁਰਾਣੀ ਸ਼ੂਗਰ ਆ, ਕਿਸੇ ਨੂੰ ਦਮਾ ਆ, ਹਰ ਬਿਮਾਰੀ ਦਾ ਇਲਾਜ ਅਸੀਂ ਇੱਥੇ ਐਕੂਪ੍ਰੈਸ਼ਰ, ਫਿਜ਼ੀਓਥੈਰੇਪੀ ਤੇ ਆਯੁਰਵੈਦਾ ਦੇ ਨਾਲ ਦੇ ਹੈਗੇ ਆ। ਔਰ ਨਾਲ ਦੀ ਨਾਲ ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਕਿੰਨੀ ਵੀ ਪੁਰਾਣੀ ਹੈਗੀ ਆ, ਉਹਦਾ ਤੁਸੀਂ ਜਿਹੜਾ ਹੈਗਾ ਸਾਡੇ ਨਾਲ ਕਾਉਂਸਲਿੰਗ ਕਰ ਸਕਦੇ ਆ ਤਾਂ ਕਿ ਤੁਹਾਨੂੰ ਉਸ ਪ੍ਰੋਬਲਮ ਦਾ ਹੱਲ ਦੱਸਿਆ ਜਾ ਸਕੇ। ਔਰ ਸਭ ਤੋਂ ਵੱਡੀ ਸਮੱਸਿਆ ਸਾਡੇ ਦੇ ਵਿੱਚ ਮੋਟਾਪੇ ਦੀ, ਸ਼ੂਗਰ ਦੀ ਹੈਗੀ ਆ, ਉਹਦਾ ਅਸੀਂ ਪੱਕਾ ਇਲਾਜ ਕਰਦੇ ਆ। ਉਹਦੇ ਵਾਸਤੇ ਤੁਸੀਂ ਆਨਲਾਈਨ, ਆਫਲਾਈਨ ਦੋਨੋਂ ਤਰੀਕਿਆਂ ਨਾਲ ਸਾਡੇ ਨਾਲ ਕੰਸਲਟ ਕਰ ਸਕਦੇ ਆ। ਨੰਬਰ ਨੋਟ ਕਰ ਲਓ, 7973057857, 7973057857। ਤੇ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।